ਖੈਰ ਖਬਰ ਦੇ ਦੂਸਰੇ ਪੜਾਅ ਕਾਨੂੰਨੀ ਨੁਕਤੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਮਸਲਾ ਜਿਹੜਾ, ਜਾਂ ਕੈਨੇਡਾ ਦੀ ਅਸੀਂ ਗੱਲ ਕਰੀਏ ਕਿ ਇਮੀਗ੍ਰੇਸ਼ਨ ਦਾ ਮਸਲਾ ਜਿਹੜਾ, ਉਹ ਬਹੁਤ ਚਰਚਾ 'ਚ ਅੱਜ ਕੱਲ੍ਹ। ਹਰ ਰੋਜ਼ ਜਿਹੜੀਆਂ ਉਹ ਨਵੀਆਂ ਨਵੀਆਂ ਜਿਹੜੀਆਂ ਅਸੀਂ ਪਾਬੰਦੀਆਂ, ਨਵੇਂ ਨਵੇਂ ਰੂਲ ਜਿਹੜੇ ਹੈ ਉਹ ਪ੍ਰਗਟ ਹੁੰਦੇ ਦੇਖ ਰਹੇ ਹਾਂ, ਜਿਹਦੇ ਕਰਕੇ ਬਹੁਤ ਘਬਰਾਹਟ ਪਾਈ ਜਾ ਰਹੀ ਹੈ ਕਿ ਜਿਹੜੇ ਵਿਦਿਆਰਥੀ ਉੱਥੋਂ ਆਪਦਾ ਸਰਮਾਇਆ ਖਰਚ ਕੇ, ਘਰ-ਬਾਰ ਵੇਚ ਕੇ ਵੀ ਵਿਚਾਰੇ ਚੰਗੇ ਭਵਿੱਖ ਦੇ ਲਈ ਕੈਨੇਡਾ ਆਏ ਸੀ, ਉਹਨਾਂ ਤੇ ਹੁਣ ਤਲਵਾਰ ਲਟਕ ਰਹੀ ਹੈ।
ਜੀ
ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲ ਰਹੇ, ਉਹਨਾਂ ਨੂੰ ਮਤਲਬ ਕਿ ਭਵਿੱਖ ਦਾ ਖਤਰਾ ਹੈ ਕਿ ਸਾਨੂੰ ਡਿਪੋਰਟ ਕੀਤਾ ਜਾ ਸਕਦਾ, ਕਿਉਂਕਿ ਸੋਸ਼ਲ ਮੀਡੀਆ ਤੇ ਬੜਾ ਸਰਗਰਮੀ ਨਾਲ ਇਹ ਗੱਲ ਪ੍ਰਚਾਰੀ ਜਾ ਰਹੀ ਹੈ, ਸੱਤ ਲੱਖ ਜਿਹੜੇ ਆ ਵਾਪਸ ਜਾਣਗੇ, ਤਿੰਨ ਲੱਖ ਵਾਪਸ ਜਾਣਗੇ, ਇੱਕ ਲੱਖ ਵਾਪਸ ਜਾਊਗਾ। ਉਹ ਪਤਾ ਨਹੀਂ ਇਹ ਕੀ ਇਹ ਜਿਹੜਾ ਇਹ ਸਾਰਾ ਵਰਤਾਰਾ ਵਰਤ ਰਿਹਾ, ਅਸੀਂ ਇਹਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਜੀ।
ਭੰਮ ਸਾਹਿਬ, ਜਿਹੜੀ ਪਹਿਲਾਂ ਤਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਸਪੈਕੂਲੇਸ਼ਨ ਕੀਤੀ ਜਾਂਦੀ ਹੈ ਵੀ ਇੰਨਾ ਨੰਬਰ ਹੈ, ਇੰਨਾ ਨੰਬਰ ਹੈ, ਇਹ ਜਿਹੜਾ ਇਹ ਸਨਸਨੀਖੇਜ਼ ਬਣਾਉਣ ਦੇ ਲਈ ਖਬਰਾਂ ਇਸ ਤਰ੍ਹਾਂ ਦੇ ਨੰਬਰ ਮੈਨੂਫੈਕਚਰ ਕੀਤੇ ਜਾਂਦੇ ਨੇ। ਇਸ ਤਰ੍ਹਾਂ ਦਾ ਡੇਟਾ ਕਿਸੇ ਕੋਲ ਨਹੀਂ। ਇਸ ਤਰ੍ਹਾਂ ਦਾ ਡੇਟਾ ਤਾਂ ਸਰਕਾਰ ਵੀ ਨਹੀਂ ਦੇ ਸਕਦੀ ਬਈ ਕੌਣ ਰਹੂਗਾ ਤੇ ਕੌਣ ਜਾਊਗਾ।
ਜੀ
ਹੁਣ ਕਿਸੇ ਨੂੰ ਕੀ ਪਤਾ ਵੀ ਕੌਣ ਕੁਆਲੀਫਾਈ, ਕਿਹਦੇ ਪੁਆਇੰਟ ਪੂਰੇ ਹੋਣਗੇ, ਕਿਹਦੇ ਨਾ ਹੋਣਗੇ।
ਕਿਹਦੇ ਨਾ ਹੋਣਗੇ।
ਸੋ ਇਹ ਗਿਣਤੀ ਮਿਣਤੀ ਇਹ ਮੀਡੀਆ ਚੈਨਲ ਕਿਸ ਤਰ੍ਹਾਂ ਲਾ ਲੈਂਦੇ ਨੇ?
ਬਿਲਕੁਲ।
ਸੋ ਇਹ ਜਿਹੜੇ ਨੰਬਰ ਹੈ, ਇਹਨਾਂ ਦੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੰਬਰਾਂ ਦਾ ਜਿਹੜਾ ਸੋਰਸ ਹੈ ਉਹ ਕੋਈ ਵੀ ਪੁਖਤਾ ਸੋਰਸ ਨਹੀਂ ਹੈਗਾ।
ਹੂੰ
ਦੂਸਰੀ ਗੱਲ ਭੰਮ ਸਾਹਿਬ, ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਦੀ ਆਪਾਂ ਜੇ ਗੱਲ ਕਰੀਏ, ਗੱਲ ਇਹ ਨਹੀਂ ਕਿ ਸਾਡੀ ਕੋਈ ਅਸੀਂ ਉਹਨਾਂ ਦੇ ਵਿਰੋਧੀ ਹਾਂ ਜਾਂ ਕੋਈ ਸਾਡੀ ਉਹਨਾਂ ਦੀ ਸਾਡੀ ਜਿਹੜੀ ਸੰਵੇਦਨਾ ਹੈ ਉਹਨਾਂ ਦੇ ਨਾਲ ਹੈ, ਪਰ ਕਾਨੂੰਨੀ ਤੌਰ ਦੇ ਉੱਤੇ ਜੇ ਤੁਸੀਂ ਦੇਖੋ ਤਾਂ ਜਿਹੜਾ ਟੈਂਪਰੇਰੀ ਰੈਜ਼ੀਡੈਂਟ ਹੈ, ਕਿ ਚਾਹੇ ਉਹ ਵਰਕ ਪਰਮਿਟ ਹੋਲਡਰ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਹੋਲਡਰ ਹੈ, ਕੀ ਸਰਕਾਰ ਨੇ ਕੋਈ ਉਹਨਾਂ ਨੂੰ ਗਾਰੰਟੀ ਦਿੱਤੀ ਸੀ ਇੱਥੇ ਬੁਲਾਉਣ ਲੱਗੇ?
ਬਿਲਕੁਲ। ਹੂੰ ਹੂੰ
ਕਿ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਸਟੂਡੈਂਟ ਸਟੂਡੈਂਟ ਜਾਂ ਵਰਕ ਪਰਮਿਟ ਤੇ ਇੱਥੇ ਆਉਂਦੇ ਹੋ ਟੈਂਪਰੇਰੀ ਰੈਜ਼ੀਡੈਂਟ ਤੇ ਤੁਹਾਨੂੰ ਸਰਕਾਰ ਪੀਆਰ ਦਊਗੀ, ਕਿ ਜਾਂ ਸਰਕਾਰ ਦੀ ਕੋਈ ਜ਼ਿੰਮੇਵਾਰੀ ਹੈ ਜਾਂ ਸਰਕਾਰ ਦੀ ਕੋਈ ਲਾਇਬਿਲਟੀ ਹੈ ਉਹਨਾਂ ਦੇ ਪ੍ਰਤੀ?
ਹੂੰ ਹੂੰ ਜੀ।
ਜਦੋਂ ਵੀ ਐਪਲੀਕੇਸ਼ਨ ਲਗਾਈ ਜਾਂਦੀ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਦੀ, ਚਾਹੇ ਉਹ ਵਰਕ ਪਰਮਿਟ ਦੀ, ਤਾਂ ਉਹਦੇ ਵਿੱਚ ਜਿਹੜਾ ਬਿਨੈਕਰਤਾ ਹੈ, ਐਪਲੀਕੈਂਟ ਹੈ, ਉਹ ਇਹ ਲਿਖ ਕੇ ਦਿੰਦਾ ਹੈ, ਪ੍ਰੂਵ ਕਰਦਾ ਹੈ ਵੀ ਜਦੋਂ ਮੇਰੀ ਟੈਂਪਰੇਰੀ ਸਟੇ ਖਤਮ ਹੋਊਗੀ ਤਾਂ ਮੈਂ ਵਾਪਸ ਜਾਊਂਗਾ।
ਹੂੰ ਹੂੰ
ਜੇ ਆਫੀਸਰ ਦੀ ਤਸੱਲੀ ਨਾ ਹੋਵੇ ਕਿ ਉਹ ਵਾਪਸ ਜਾਊਗਾ ਤਾਂ ਇਹ ਇੱਕ ਰਿਜੈਕਸ਼ਨ ਦਾ ਗਰਾਊਂਡ ਹੈ।
ਹੂੰ
ਸੋ ਉਦੋਂ ਪੂਰੀ ਟਿੱਲ ਲਾਈ ਜਾਂਦੀ ਹੈ ਪ੍ਰੂਵ ਕਰਨ ਦੇ ਲਈ ਕਿ ਅਸੀਂ ਵਾਪਸ ਜਾਵਾਂਗੇ ਆਪਣਾ ਪਰਮਿਟ ਖਤਮ ਹੋਣ ਤੋਂ।
ਜੀ।
ਚਲੋ ਓਨਾ ਸਮਾਂ ਮਿਲਦਾ ਹੈ, ਉਦੋਂ ਬਾਅਦ ਵਰਕ ਪਰਮਿਟ ਮਿਲਦਾ ਸੀ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਓਨਾ ਸਮਾਂ ਮਿਲਦਾ ਸੀ ਆਪਣੀ ਪੀਆਰ ਦੀ ਜਿਹੜੀ ਫਾਈਲ ਹੈ ਉਹ ਬਣਾਉਣ ਦਾ, ਉਹ ਲਗਾਉਣ ਦਾ ਤੇ ਪਰਮਾਨੈਂਟ ਰੈਜ਼ੀਡੈਂਸ ਲੈਣ ਦਾ।
ਹੂੰ।
ਪਰ ਕੀ ਇਹ ਸਰਕਾਰ ਦਾ ਪ੍ਰੈਰੋਗੇਟਿਵ ਨਹੀਂ?
ਹੂੰ।
ਕੀ ਇਹ ਸਰਕਾਰ ਦੀ ਪਾਵਰ ਨਹੀਂ ਹੈ ਵੀ ਸਰਕਾਰ, ਕੈਨੇਡਾ ਦੀ ਗਵਰਨਮੈਂਟ ਕੈਨੇਡਾ ਦੀ ਲੋੜ ਦੇ ਮੁਤਾਬਕ ਆਪਣੀ ਪਾਲਿਸੀ ਹੈ ਜਿਹੜੀ ਉਸ ਨੂੰ ਬਦਲ ਸਕੇ?
ਹੂੰ।
ਤੇ ਕੀ ਇਹ ਕੈਨੇਡਾ ਦੀ ਗਵਰਨਮੈਂਟ ਦੀ ਕੋਈ ਲਾਇਬਿਲਟੀ ਹੈ? ਕੋਈ ਕਿਸੇ ਨੂੰ ਕੈਨੇਡਾ ਦੀ ਗਵਰਨਮੈਂਟ ਨੇ ਇਹ ਲਿਖ ਕੇ ਦਿੱਤਾ ਸੀ ਵੀ ਤੁਸੀਂ ਆਓ, ਤੁਹਾਨੂੰ ਅਸੀਂ ਪੱਕੇ ਕਰਾਂਗੇ?
ਹੂੰ।
ਸੋ ਹਰੇਕ ਗੱਲ ਦੇ ਲਈ ਸਰਕਾਰ ਦੇ ਵਿੱਚ ਦੋਸ਼ ਕੱਢ ਦੇਣਾ, ਮੈਂ ਸਮਝਦਾ ਵੀ ਇਹ ਗਲਤ ਅਪਰੋਚ ਹੈ।
ਜੀ।
ਹੁਣ ਪਾਥਵੇ ਤਾਂ ਹਜੇ ਵੀ ਖੁੱਲੇ ਹੈ ਸਾਰੇ।
ਹੂੰ।
ਇਹ ਕੀ ਉਹਨਾਂ ਨੇ ਜਿਹੜੇ ਪੁਆਇੰਟਸ ਹੈ ਉਹ ਵੱਧ ਗਏ ਹੈ, ਜਿਹੜੀ ਕੁਆਲੀਫਿਕੇਸ਼ਨ ਹੈ ਉਹ ਕੱਟ ਆਫ ਉੱਪਰ ਜਾਣ ਦੇ ਨਾਲ ਉਹ ਉਸ ਦੇ ਵਿੱਚ ਕੁਆਲੀਫਾਈ ਘੱਟ ਹੋ ਰਹੇ ਹੈ।
ਹੂੰ। ਕੁਆਲੀਫਾਈ। ਹੂੰ।
ਸੋ ਇਹਦੇ ਵਿੱਚ ਭੰਮ ਸਾਹਿਬ ਜਿਹੜੇ ਡਿਸੀਜਨ ਲਏ ਕੁਝ ਲੋਕਾਂ ਨੇ ਜਿਹੜੇ ਫਾਈਨੈਂਸ਼ੀਅਲ ਤੌਰ ਤੇ ਵੀ ਉਥੇ ਤੰਗ ਸੀ, ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਵੇਚ ਵੱਟ ਕੇ ਆਪਣਾ ਸਰਮਾਇਆ ਜਿਹੜਾ ਉਹ ਇੱਥੇ ਪਹੁੰਚੇ ਹੋਏ ਸੀ ਚੰਗੇ ਭਵਿੱਖ ਦੇ ਲਈ, ਜਿਹੜੀਆਂ ਸਾਡੀਆਂ ਸੰਵੇਦਨਾਵਾਂ ਨੇ ਉਹਨਾਂ ਦੇ ਨਾਲ ਹੈ, ਪਰ ਸਰਕਾਰ ਦੇ ਖਿਲਾਫ ਮੈਂ ਸਮਝਦਾ ਵੀ ਜਿਸ ਤਰ੍ਹਾਂ ਇਹ ਧਰਨੇ ਲਾਉਣੇ, ਇਹ ਮੋਰਚੇ ਲਾਉਣੇ, ਇਹ ਕੋਈ ਵਾਜਿਬ ਗੱਲ ਨਹੀਂ ਬਣਦੀ।
ਹੂੰ ਜੀ, ਹੂੰ ਹੂੰ ਜੀ।
ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵੀ ਜਿਸ ਤਰ੍ਹਾਂ ਲੱਗਿਆ ਸੀ, ਸੋ ਮੈਂ ਮੈਂ ਇਸ ਚੀਜ਼ ਦਾ ਸਪੋਰਟਰ ਨਹੀਂ ਕਿ ਤੁਸੀਂ ਇੱਕ ਐਂਟਾਈਟਲਮੈਂਟ ਦੇ ਤਹਿਤ ਗਵਰਨਮੈਂਟ ਆਫ ਕੈਨੇਡਾ ਤੋਂ ਇਹ ਚੀਜ਼ਾਂ ਮੰਗੋ, ਜਦ ਕਿ ਤੁਸੀਂ ਇੱਕ ਪਰਮਾਨੈਂਟ ਜਿਹੜਾ ਤੁਸੀਂ ਟੈਂਪਰੇਰੀ ਪਰਮਿਟ ਦੇ ਉੱਤੇ ਹੋ ਕਿ ਤੁਸੀਂ ਕਹਿ ਕੇ ਆਏ ਹੋ ਵੀ ਜਦੋਂ ਸਟੇ ਖਤਮ ਹੋ ਜਾਊਗੀ ਅਸੀਂ ਅਸੀਂ ਵਾਪਸ ਜਾਵਾਂਗੇ।
ਹੂੰ ਹੂੰ
ਹੁਣ ਅਸੀਂ ਮੋਰਚੇ ਲਾ ਕੇ ਕਹੀਏ ਵੀ ਸਰਕਾਰ ਮਾੜੀ ਹੈ, ਸੋ ਇਹ ਗੱਲਾਂ ਨਹੀਂ ਹੁੰਦੀਆਂ। ਜਿਹੜੇ ਦੇਸ਼ ਹੈ ਕੋਈ ਵੀ, ਚਾਹੇ ਉਹ ਫੋਰਨ ਪਾਲਿਸੀ ਹੈ, ਚਾਹੇ ਉਹ ਇਮੀਗ੍ਰੇਸ਼ਨ ਪਾਲਿਸੀ ਹੈ, ਚਾਹੇ ਇਕਨੋਮਿਕ ਪਾਲਿਸੀ ਹੈ, ਉਹ ਆਪੋ ਆਪਣੇ ਦੇਸ਼ ਦੇ ਜਿਹੜੇ ਇੰਟਰਸਟ ਹੈ ਉਹ ਉਹ ਸਰਵ ਕਰਨ ਦੇ ਵਾਸਤੇ ਉਹ ਪਾਲਿਸੀ ਸਮੇਂ ਤੋਂ ਸਮੇਂ ਉਹ ਅਮੈਂਡ ਕੀਤੀ ਜਾਂਦੀ ਹੈ, ਉਸ ਦੇ ਵਿੱਚ ਬਦਲਾਅ ਲਿਆਂਦੇ ਜਾਂਦੇ ਨੇ। ਕੋਈ ਵੀ ਜਿਹੜੀ ਪਾਲਿਸੀ ਹੈ ਉਹ ਫਰੀਜ਼ ਨਹੀਂ ਕੀਤੀ ਜਾਂਦੀ ਸਮੇਂ ਦੇ ਵਿੱਚ, ਚਾਹੇ ਉਹ ਇਮੀਗ੍ਰੇਸ਼ਨ ਹੀ ਹੋਵੇ।
ਹੂੰ
ਜਦੋਂ ਸਰਕਾਰ ਨੂੰ ਲੱਗਿਆ, ਹਾਂ ਸਰਕਾਰ ਦੇ ਉੱਤੇ ਤੁਸੀਂ ਇਹ ਜਿਹੜੇ ਸਰਕਾਰ ਦੇ ਫੈਸਲੇ ਹੈ ਉਹਨਾਂ ਦੇ ਉੱਤੇ ਸਵਾਲ ਚੱਕ ਸਕਦੇ ਹੋ ਕਿ ਉਹਨਾਂ ਦੀ ਅਪਰੋਚ ਪਹਿਲਾਂ ਠੀਕ ਸੀ ਕਿ ਨਹੀਂ ਸੀ, ਕਿ ਜਿੰਨੇ ਨੰਬਰਸ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਸ ਰੈਜ਼ੀਡੈਂਟ ਲਿਆਂਦੇ ਗਏ, ਜਾਂ ਜਿਹੜੇ ਚਾਹੇ ਉਹ ਐਲ ਐਮ ਆਈ ਪ੍ਰੋਗਰਾਮ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਪ੍ਰੋਗਰਾਮ ਹੈ, ਚਾਹੇ ਜਿੰਨੇ ਵੀ ਟੈਂਪਰੇਰੀ ਫੋਰਨ ਵਰਕਰਸ ਜਾਂ ਟੈਂਪਰੇਰੀ ਰੈਜ਼ੀਡੈਂਟ ਲਿਆਂਦੇ ਗਏ, ਕਿ ਓਨੇ ਨੰਬਰ ਦੇ ਵਿੱਚ ਲਿਆਂਦੇ ਜਾਣੇ ਚਾਹੀਦੇ ਸੀ।
ਹੂੰ ਹੂੰ ਹੂੰ
ਜੇ ਲਿਆਂਦੇ ਗਏ ਤਾਂ ਉਹਨਾਂ ਦੀ ਹਾਊਸਿੰਗ ਦੇ ਵਾਸਤੇ
ਹੂੰ
ਇਨਫਰਾਸਟ੍ਰਕਚਰ ਦਾ ਕੀ ਪ੍ਰਬੰਧ ਸੀ?
ਜੀ।
ਕਿ ਫੈਡਰਲ ਗਵਰਨਮੈਂਟ ਨੇ ਇਹ ਨੰਬਰ ਮੁਕੱਰਰ ਕਰਨ ਤੋਂ ਪਹਿਲਾਂ ਸੂਬਾ ਸਰਕਾਰਾਂ ਦੇ ਨਾਲ ਜਾਂ ਸਿਟੀ ਪ੍ਰਸ਼ਾਸਨ ਦੇ ਨਾਲ, ਜਿਹੜੇ ਵੱਡੇ ਸ਼ਹਿਰ ਨੇ ਕੈਨੇਡਾ ਦੇ ਜਿੱਥੇ ਬਹੁਤਾਤ ਟੈਂਪਰੇਰੀ ਰੈਜ਼ੀਡੈਂਸ ਦੀ ਜਾਂ ਵਿਦਿਆਰਥੀਆਂ ਦੀ ਆਉਂਦੀ ਹੈ, ਉਹਨਾਂ ਉਹਨਾਂ ਦੇ ਨਾਲ ਕੋਈ ਗੱਲ ਕੀਤੀ ਵੀ ਤੁਹਾਡੇ ਕੋਲ ਹਾਊਸਿੰਗ ਦਾ ਕੀ ਪ੍ਰਬੰਧ ਹੈ, ਜੇ ਇੰਨਾ ਨੰਬਰ ਆ ਜਾਵੇ ਤਾਂ ਤੁਸੀਂ ਸਾਂਭ ਸਕਦੇ ਆ ਕਿ ਨਹੀਂ ਸਾਂਭ ਸਕਦੇ?
ਹੂੰ ਹੂੰ ਜੀ।
ਸੋ ਕੁਝ ਵੀ ਇਸ ਤਰ੍ਹਾਂ ਦੀ ਪਲਾਨਿੰਗ ਫੈਡਰਲ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ। ਕਾਲਜਸ ਨੇ ਜਿਹੜੇ, ਚਾਹੇ ਉਹ ਪ੍ਰਾਈਵੇਟ ਕਾਲਜਸ ਨੇ, ਉਹਨਾਂ ਦੇ ਲੌਬੀ ਦੇ ਪ੍ਰੈਸ਼ਰ ਦੇ ਅਧੀਨ ਆ ਕੇ ਜਾਂ ਕੁਝ EMPLOYERS ਦੇ ਜਿਹੜੇ ਹਰ ਵਾਰ ਸਾਡੇ ਐਮਪੀ ਸਾਹਿਬਾਨ ਨੂੰ ਕਹਿੰਦੇ ਸੀ ਕਿ ਸਾਨੂੰ ਲੇਬਰ ਦੀ ਲੋੜ ਹੈ, ਸਾਨੂੰ ਲੇਬਰ ਦੀ ਲੋੜ ਹੈ, ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਇਹ ਪਾਲਿਸੀਜ਼ ਬਣਾਈਆਂ ਗਈਆਂ।
ਹੂੰ ਹੂੰ ਹੂੰ
ਪਰ ਇਹਦਾ ਦੂਜਾ ਪਹਿਲੂ ਨਹੀਂ ਸੋਚਿਆ ਗਿਆ ਇਸ ਸਰਕਾਰ ਵੱਲੋਂ। ਸਰਕਾਰ ਦਾ ਕੰਮ ਹੁੰਦਾ ਹੈ ਡਿਫਰੈਂਟ ਸਟੇਕ ਹੋਲਡਰਸ ਦੇ ਇੰਟਰਸਟ ਨੂੰ ਬੈਲੈਂਸ ਕਰਨਾ। ਜਿਹੜੀ ਪਾਲਿਸੀ ਮੇਕਿੰਗ ਹੈ, ਭੰਮ ਸਾਹਿਬ, ਮੈਂ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ ਵੀ ਇਹ ਇੱਕ ਟਾਈਟ ਰੋਪ ਵਾਕ ਹੈ, ਇਹ ਰੱਸੀ ਤੇ ਤੁਰਨ ਵਾਲੀ ਗੱਲ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਵੀ ਜਦੋਂ ਕਰਤੱਵ ਦਿਖਾਉਂਦੇ ਆ, ਰੱਸੀ ਤੇ ਤੁਰਦੇ ਆ ਤਾਂ ਇੱਕ ਪੋਲ ਹੱਥ 'ਚ ਫੜਿਆ ਹੁੰਦਾ ਹੈ ਬੈਲੈਂਸ ਕਰਨ ਨੂੰ।
ਹੂੰ ਹੂੰ
ਉਸੇ ਤਰ੍ਹਾਂ ਸਰਕਾਰ ਨੇ ਵੀ ਇਹ ਸਾਰਾ ਕੁਝ ਬੈਲੈਂਸ ਕਰਨਾ ਹੁੰਦਾ ਡਿਫਰੈਂਟ ਸਟੇਕ ਹੋਲਡਰਸ। ਹਾਂ, ਤੁਹਾਨੂੰ ਕਾਲਜ ਵਾਲੇ ਆ ਕੇ ਕਹਿੰਦੇ ਆ, ਤੁਹਾਨੂੰ EMPLOYER ਆ ਕੇ ਕਹਿੰਦੇ ਆ ਕਿ ਸਾਨੂੰ ਲੇਬਰ ਨਹੀਂ ਮਿਲਦੀ, ਤਾਂ ਜਿਹੜੇ ਦੂਜੇ ਲੋਕਾਂ ਦਾ ਇੰਟਰਸਟ ਹੈ, ਇਹ ਵੀ ਇੰਟਰਸਟ ਹੈ ਸਰਕਾਰ ਦਾ ਕਿ ਜਿਹੜੀ ਲੇਬਰ ਫੋਰਸ ਹੈ ਉਹਦੀ ਐਕਸਪਲੋਇਟੇਸ਼ਨ ਨਾ ਹੋਵੇ,
ਜੀ।
ਉਹਦੇ ਨਾਲ ਕੋਈ ਧੱਕਾ ਨਾ ਹੋਵੇ।
ਹੂੰ
ਇੱਥੇ ਜਿਸ ਤਰ੍ਹਾਂ ਦੀ ਭੰਮ ਸਾਹਿਬ ਬਦਤਰੀਨ ਐਕਸਪਲੋਇਟੇਸ਼ਨ ਹੋਈ ਹੈ ਟੈਂਪਰੇਰੀ ਫੋਰਨ ਰੈਜ਼ੀਡੈਂਟਸ ਦੀ, ਖਾਸ ਤੌਰ ਤੇ ਜਿਹੜਾ ਐਲ ਐਮ ਆਈ ਪ੍ਰੋਗਰਾਮ ਹੈ ਉਹਦੇ ਅਧੀਨ, ਉਸ ਨੂੰ ਯੂ ਐਨ ਓ ਨੇ ਮਾਡਰਨ ਸਲੇਵਰੀ ਕਿਹਾ।
ਹੂੰ ਹੂੰ
ਦੇਖੋ ਕਿੱਡੀ ਸ਼ਰਮ ਦੀ ਗੱਲ ਹੈ,
ਕਿੰਨੀ ਸ਼ਰਮ ਦੀ ਗੱਲ ਹੈ, ਬਿਲਕੁਲ।
ਇੱਕ ਅੱਜ ਦੇ ਦੌਰ ਦੇ ਵਿੱਚ ਗੁਲਾਮੀ, ਬੰਧੂਆ ਮਜ਼ਦੂਰੀ,
ਹੂੰ ਕੋਈ ਸ਼ੱਕ ਵੀ ਨਹੀਂ ਹੈਗਾ ਕਿ ਜੋ ਵਰਤਾਰਾ।
ਜਿੱਥੇ ਈਵਨ ਮਿਨੀਮਮ ਵੇਜ ਵੀ ਨਹੀਂ ਦਿੱਤਾ ਗਿਆ, ਮਿਨੀਮਮ ਵੇਜ ਤਾਂ ਛੱਡੋ, ਵੇਜ ਹੀ ਨਹੀਂ ਦਿੱਤਾ ਗਿਆ।
ਹੂੰ ਹੂੰ
ਹੋਰ ਤਰ੍ਹਾਂ ਦੇ ਜਿਹੜੇ ਇਹੋ ਜਿਹੇ ਡਰਾਉਣੇ ਡਰਾਉਣੇ ਕਿੱਸੇ ਸਾਹਮਣੇ ਆਏ ਜਿੱਥੇ ਜਿਨਸੀ ਸ਼ੋਸ਼ਣ ਵੀ ਕੀਤਾ ਗਿਆ, ਹਰੇਕ ਤਰ੍ਹਾਂ ਦਾ ਸ਼ੋਸ਼ਣ ਉਹਨਾਂ ਟੈਂਪਰੇਰੀ ਰੈਜ਼ੀਡੈਂਟਸ ਦਾ ਹੋਇਆ।
ਪੈਸੇ ਲੈ ਕੇ ਇਸ ਕੰਮ ਵੀ ਨਹੀਂ ਦਿੱਤਾ ਗਿਆ। ਹੂੰ ਹੂੰ ਹੂੰ
ਸੋ ਤੁਸੀਂ ਇੱਕ ਦੀ ਤਾਂ ਗੱਲ ਸੁਣ ਲਈ, ਦੂਸਰੇ ਪਾਸੇ ਤੁਸੀਂ ਇਹ ਜਿਹੜਾ ਯਕੀਨੀ ਬਣਾਉਣ ਦੇ ਲਈ ਕੋਈ ਕਦਮ ਚੱਕਿਆ?
ਹੂੰ
ਫਿਰ ਤੁਸੀਂ ਜਿਹੜਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਹਾਊਸਿੰਗ ਇੰਡਸਟਰੀ ਹੈ, ਚਾਹੇ ਉਹ ਹੈਲਥ ਕੇਅਰ ਹੈ, ਕਿ ਉਹਨਾਂ ਤੋਂ ਪੁੱਛਿਆ ਵੀ ਇੰਨੇ ਬੰਦਿਆਂ ਦਾ, ਚਾਹੇ ਉਹ ਸਕੂਲ ਬੋਰਡ ਨੇ ਉਹਨਾਂ ਨੂੰ ਪੁੱਛਿਆ ਵੀ ਇੰਨੇ ਬੱਚੇ ਜੇ ਇਨਟੇਕ ਆਊਗਾ ਤਾਂ ਤੁਸੀਂ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਹੂੰ ਬਿਲਕੁਲ।
ਸੋ ਉਹ ਕੁਝ ਵੀ ਕੀਤੇ ਬਿਨਾਂ ਇੱਕ ਜਿਹੜੀ ਇੱਕ ਪਾਸੜ ਪਾਲਿਸੀ ਇਹ ਬਣਾਈ ਗਈ, ਜਿਸ ਦੇ ਨਤੀਜੇ ਪੰਮ ਸਾਹਿਬ ਅੱਜ ਤੁਸੀਂ ਦੇਖ ਰਹੇ ਆ। ਹੁਣ ਫਿਰ ਜਦੋਂ ਦਿਖ ਰਿਹਾ ਹੈ ਕਿ ਵੋਟਾਂ ਦੇ ਵਿੱਚ ਨੁਕਸਾਨ ਹੋ ਰਿਹਾ ਹੈ ਇਸ ਚੀਜ਼ ਦਾ, ਇੱਕ ਤਾਂ ਹੋਰ ਇਸ ਸਰਕਾਰ ਦੀ ਜਿਹੜੀ ਗੱਲ ਹੈ ਪੰਮ ਸਾਹਿਬ ਕਿ ਇਹ ਸਾਰੇ ਫੈਸਲੇ ਜਿਹੜੇ ਹੈ ਇਹ ਇਲੈਕਟੋਰਲ ਗੇਨ ਨੂੰ ਦੇਖ ਕੇ ਚੋਣਾਂ ਦੇ ਵਿੱਚ ਨਫਾ ਨੁਕਸਾਨ ਆਪਣਾ ਵੋਟਾਂ ਦੀ ਗਿਣਤੀ ਮਿਣਤੀ ਕਰਕੇ ਹਰੇਕ ਫੈਸਲਾ ਲੈਂਦੇ ਨੇ।
ਹੂੰ ਹੂੰ
ਇਹ ਫੈਸਲਾ ਇਹਨਾਂ ਦਾ ਕੋਈ ਕੈਨੇਡਾ ਦੇ ਨੈਸ਼ਨਲ ਇੰਟਰਸਟ ਦੇ ਵਿੱਚ ਤਾਂ ਕੋਈ ਦਿਖਦਾ ਨਹੀਂ।
ਦਿਖਦਾ ਨਹੀਂ।
ਇਹਨਾਂ ਦੇ ਜਿਹੜੇ ਫੈਸਲੇ ਨੇ ਉਹ ਇਹ ਵੋਟਾਂ ਦੀ ਜਿਹੜੀ ਜੋੜ ਤੋੜ ਹੈ ਉਹਦੇ ਵਿੱਚ ਹੀ ਦਿਖਦੇ ਨੇ ਸਾਰੇ
ਹੂੰ ਜੀ।
ਹੁਣ ਇੱਕਦਮ ਹੀ ਸਖਤੀ ਕਰ ਦਿੱਤੀ, ਇੱਕਦਮ ਹੀ ਚੂੜੀ ਕੱਸ ਦਿੱਤੀ, ਕਿਉਂਕਿ ਲੋਕ ਪਰੇਸ਼ਾਨ ਨੇ, ਇਮੀਗ੍ਰੇਸ਼ਨ ਵੱਡਾ ਮਸਲਾ ਬਣ ਗਿਆ ਯੂ ਐਸ ਦੇ ਵਿੱਚ ਵੀ ਤੇ ਇੱਥੇ ਵੀ।
ਹੂੰ ਇਹ ਜਿਹੜੇ ਇਹਨਾਂ ਦੀ ਸਖਤੀ ਦੇ ਕਾਰਨ ਇਹ ਵੀ ਹੋ ਸਕਦਾ ਕਿ ਟਰੰਪ ਹੁਣ ਜਿਹੜੇ ਆ ਉਹ ਉੱਥੇ ਕਾਬਜ਼ ਹੋ ਗਏ ਆ ਤੇ ਇਹਨੂੰ ਲੈ ਕੇ ਇਹਨਾਂ ਨੂੰ ਡਰ ਵੀ ਪਿਆ ਹੋਇਆ ਵੀ ਹੋਰ ਜਿਹੜੀ ਜਨਤਾ ਇੱਧਰ ਨੂੰ ਆਊਗੀ ਹੁਣ।
ਨਹੀਂ ਪੰਮ ਸਾਹਿਬ, ਜਿਹੜੀ ਇਹ ਸਖਤੀ ਹੈ ਇਹ ਤਾਂ ਡੇਢ ਸਾਲ ਪਹਿਲਾਂ ਦੀ ਸ਼ੁਰੂ ਹੋਈ ਹੋਈ ਹੈ।
ਹੂੰ
ਹੌਲੀ ਹੌਲੀ ਸਾਰੇ ਪ੍ਰੋਗਰਾਮ ਦੇ ਉੱਤੇ, ਪ੍ਰਾਈਵੇਟ ਕਾਲਜਸ ਦੇ ਉੱਤੇ ਜਦੋਂ ਦੇ ਮਾਰਕ ਮਿਲਰ ਬਣੇ ਨੇ, ਉਹਨਾਂ ਨੂੰ ਮੈਂਡੇਟ ਦਿੱਤਾ ਗਿਆ ਹੈ।
ਹੂੰ ਜੀ।
ਮਿਨਿਸਟਰ ਨੂੰ ਮੈਂਡੇਟ ਦਿੱਤਾ ਜਾਂਦਾ ਵੀ ਤੂੰ ਇਹ ਕੰਮ ਕਰਨਾ।
ਹੂੰ
ਤਾਂ ਮਾਰਕ ਮਿਲਰ ਉਹ ਆਪਣਾ ਕੰਮ ਕਰ ਰਹੇ ਨੇ ਇਹਨੂੰ ਰਿਸਟ੍ਰਿਕਟ ਕਰਨ ਦਾ, ਇਮੀਗ੍ਰੇਸ਼ਨ ਨੰਬਰਸ ਨੂੰ ਘਟਾਉਣ ਦਾ ਟੈਂਪਰੇਰੀ।
ਹੂੰ ਹੂੰ ਜੀ।
ਉਹਨਾਂ ਨੇ ਬਹੁਤ ਵਾਰੀ ਹੁਣ ਬਿਆਨ ਦਿੱਤਾ ਕਿ ਨਾਟ ਐਵਰੀਬਾਡੀ is welcome, ਜਿੰਨੇ ਵੀ ਆਏ ਆ ਸਾਰੇ ਰਹਿ ਨਹੀਂ ਸਕਦੇ।
ਹੂੰ ਹੂੰ
ਸੋ ਉਹ ਬੜੇ ਸਖਤ ਬਿਆਨ ਹੁਣ ਇਸ ਵੇਲੇ ਉਹ ਦੇ ਰਹੇ ਆ।
ਦੇ ਰਹੇ। ਹੂੰ
ਪਰ ਇਹ this is again a knee jerk reaction.
ਹੂੰ
ਇਹ ਜਿਹੜਾ ਰਿਐਕਸ਼ਨ ਹੁਣ ਇਹ ਕਰ ਰਹੇ ਆ, ਇਹਦੇ ਨਾਲ ਤੁਸੀਂ ਦੇਖਿਓ ਵੀ ਅੱਗੇ ਸਾਲ ਡੇਢ ਸਾਲ ਦੇ ਵਿੱਚ ਇੱਕ ਲੇਬਰ ਸ਼ਾਰਟੇਜ ਕ੍ਰੀਏਟ ਕਰਨਗੇ,
ਹੂੰ
ਜਿਸ ਦਾ ਖਾਮਿਆਜ਼ਾ ਫਿਰ ਇੰਡਸਟਰੀ ਨੂੰ ਭੁਗਤਣਾ ਪਊ।
ਜੀ ਜੀ।
ਕਿਉਂਕਿ ਹੁਣ ਚੋਣਾਂ ਦੇ ਵਿੱਚ ਜਿਹੜਾ ਹੈ ਇਮੀਗ੍ਰੇਸ਼ਨ ਇੱਕ ਮਸਲਾ ਬਣਿਆ, ਇਸ ਲਈ ਹੁਣ ਸਰਕਾਰ ਟਰੂਡੋ ਸਾਹਿਬ ਇਹ ਦਿਖਾਉਣਾ ਚਾਹੁੰਦੇ ਆ ਕਿ ਉਹ ਬੜੇ ਸਖਤ ਨੇ ਇਸ ਮਸਲੇ ਨੂੰ ਲੈ ਕੇ।
ਹੂੰ ਹੂੰ
ਸੋ ਪੰਮ ਸਾਹਿਬ, ਇਹ ਚੋਣਾਂ ਦੀ ਗਿਣਤੀ ਮਿਣਤੀ ਕਰਕੇ, ਜਿਹੜੇ ਵੋਟਾਂ ਦੀ ਗਿਣਤੀ ਮਿਣਤੀ ਕਰਕੇ ਜਿਹੜੇ ਕੰਮ ਕੀਤੇ ਜਾਂਦੇ ਨੇ, ਕੋਈ ਬਹੁਤੇ ਸਿਰੇ ਨਹੀਂ ਚੜ੍ਹਦੇ, ਕੋਈ ਬਹੁਤੇ ਪੋਜ਼ਿਟਿਵ ਰਿਜ਼ਲਟ ਨਹੀਂ ਲੈ ਕੇ ਆਉਂਦੇ ਹੈਗੇ।
ਹੂੰ
ਹੁਣ ਜਿਹੜਾ ਮਿਲੀਅਨਸ ਆਫ ਜਿਹੜਾ ਟੈਂਪਰੇਰੀ ਰੈਜ਼ੀਡੈਂਟ ਦੋ ਮਿਲੀਅਨ ਦੇ ਕਰੀਬ ਜਿਹੜੇ
ਹੂੰ
ਇੱਥੇ ਬੈਠੇ ਆ, ਜਿਹੜੇ ਹੁਣ ਇੰਨੇ ਬੰਦਿਆਂ ਨੂੰ ਸਾਂਭਣਾ, ਇੰਨਿਆਂ ਨੂੰ ਐਡਜਸਟ ਕਰਨਾ, ਉਹਦੇ ਵਾਸਤੇ ਇੱਕ ਕ੍ਰੀਏਟਿਵ ਪਾਲਿਸੀ ਚਾਹੀਦੀ ਸੀ,
ਹੂੰ
ਇੱਕ out of the box thinking ਉਹਦੇ ਵਾਸਤੇ ਚਾਹੀਦੀ ਹੈ। ਜੇ ਤੁਸੀਂ ਹੁਣ ਉਹਨਾਂ ਨੂੰ ਚੱਕ ਚੱਕ ਕੇ ਜਿਹੜਾ ਹੈ ਤੁਸੀਂ ਇਨਫੋਰਸ ਵੀ ਕਰਨਾ ਲਾਅ ਦਾ, ਸਰਕਾਰ ਦਾ ਕਿੰਨਾ ਖਰਚਾ ਆ ਜੂ। ਫਰਜ਼ ਕਰੋ ਬਈ ਐਡਾ ਵੱਡਾ ਨੰਬਰ ਹੈ, ਚਲੋ ਉਹ ਪੱਕੇ ਹੋਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ ਇਮੀਗ੍ਰੇਸ਼ਨ ਕੋਈ ਸਟੇਟਸ ਹਾਸਲ ਕਰਨ ਦੇ ਵਿੱਚ, ਉਹਨਾਂ ਚੋਂ ਵੱਡਾ ਨੰਬਰ ਆ ਜਿਹੜਾ ਉਹ ਆਊਟ ਆਫ ਸਟੇਟਸ ਹੋ ਜਾਊਗਾ।
ਹੂੰ ਹੂੰ
ਫਿਰ ਉਹਨਾਂ ਦੇ ਉੱਤੇ ਜਿਹੜਾ ਰਿਮੂਵਲ ਆਰਡਰ ਹੈ ਜਾਂ ਜੋ ਵੀ ਹੈ ਸੀ ਬੀ ਐਸ ਏ ਵੱਲੋਂ ਇਨਫੋਰਸਮੈਂਟ ਕੀਤੇ ਜਾਣ ਦੇ ਉੱਤੇ ਕਿੰਨੇ ਰਿਸੋਰਸ ਖਰਚ ਹੋਣਗੇ,
ਹੂੰ ਹੂੰ
ਕਿੰਨੇ ਬਿਲੀਅਨ ਦਾ ਬਜਟ ਉਹ ਬਣੂਗਾ,
ਬਿਲਕੁਲ।
ਉਹ ਪੇ ਕਿਹਨੇ ਕਰਨਾ ਹੈ? ਟੈਕਸ ਪੇਅਰ ਨੇ। ਤੋ ਸਿਚੁਏਸ਼ਨ ਇੱਥੇ ਤੱਕ ਕਿਉਂ ਲਿਆਂਦੀ ਗਈ ਹੈ?
ਹੂੰ
ਕਿਉਂ ਕੁਝ ਚੁਣਿੰਦਾ ਅਰਬਨ ਸੈਂਟਰਸ ਦੇ ਵਿੱਚ ਹੀ ਜਿਹੜਾ ਸਾਰਾ ਰਸ਼ ਪਾ ਦਿੱਤਾ ਗਿਆ ਨਵੇਂ ਇਮੀਗ੍ਰੈਂਟਸ ਦਾ?
ਹੂੰ ਜੀ ਜੀ।
ਕੈਨੇਡਾ ਐਡਾ ਵੱਡਾ ਮੁਲਕ ਹੈ, ਕਿਉਂ ਨਹੀਂ ਇਸ ਨੰਬਰ ਦਾ ਇਸਤੇਮਾਲ ਕੀਤਾ ਗਿਆ ਛੋਟੀ ਕਮਿਊਨਿਟੀਜ਼ ਦੇ ਵਿੱਚ ਇਕਨੋਮਿਕ ਗਰੋਥ ਕਰਨ ਦੇ ਵਾਸਤੇ, ਉੱਥੇ ਉੱਥੇ ਪੋਪੂਲੇਸ਼ਨ ਵਧਾਉਣ ਦੇ ਲਈ ਕਿਉਂ ਨਹੀਂ ਕੀਤਾ ਗਿਆ ਇਸਤੇਮਾਲ?
ਹੂੰ ਮਿਸਮੈਨੇਜਮੈਂਟ ਮਿਸਮੈਨੇਜਮੈਂਟ ਇਹਨੂੰ ਕਿਹਾ ਜਾ ਸਕਦਾ। ਹੂੰ ਹੂੰ
ਕਿਉਂ ਟੈਂਪਰੇਰੀ ਰੈਜ਼ੀਡੈਂਟਸ ਨੂੰ ਨਹੀਂ ਪ੍ਰਮੋਟ ਕੀਤਾ ਜਾਂਦਾ ਕਿ ਉਹ ਜਾ ਕੇ ਛੋਟੀਆਂ ਕਮਿਊਨਿਟੀਜ਼ ਦੇ ਵਿੱਚ ਹਿੱਸਾ ਪਾਉਣ, ਉੱਥੇ ਡਿਵੈਲਪਮੈਂਟ ਹੋਵੇ, ਉੱਥੇ ਗਰੋਥ ਹੋਵੇ, ਉੱਥੇ ਹਾਊਸਿੰਗ ਹੋਵੇ, ਤਾਂ ਕਿ ਜਿਹੜੀ ਇੱਥੋਂ ਪੋਪੂਲੇਸ਼ਨ ਅਰਬਨ ਸੈਂਟਰਸ ਦੇ ਵਿੱਚ ਇਕੱਠੀ ਹੋਈ ਹੈ ਉਹ ਡਿਸਟਰੀਬਿਊਟ ਹੋਵੇ ਈਵਨਲੀ।
ਹੂੰ ਹੂੰ
ਸੋ ਕੋਈ ਵੀ ਅਜਿਹਾ ਆਊਟ ਆਫ the box ਇੱਕ ਕ੍ਰੀਏਟਿਵ ਸੋਲੂਸ਼ਨ ਸੋਚਣ ਦੀ ਬਜਾਏ ਸਰਕਾਰ ਇੱਕ ਨੀ ਜਰਕ ਰਿਐਕਸ਼ਨ ਦੇ ਵੱਲ ਫੇਰ ਜਾ ਰਹੀ ਹੈ ਪਹਿਲਾਂ ਦੀ ਤਰ੍ਹਾਂ।
ਹੂੰ ਜੀ।